ਵਿੱਚ ਜੋ ਮਾਤਾਵਾਂ ਭੈਣਾਂ ਨੇ, ਉਹਨਾਂ ਦੀ ਸਿਹਤ ਲਈ ਜਾਗਰੂਕ ਹੋਣ ਲਈ ਇੱਥੇ ਆਉਣ ਦਾ ਸੁਨੇਹਾ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਐਡਮਿਨਿਸਟ੍ਰੇਸ਼ਨ ਦਾ, ਸਿਹਤ ਵਿਭਾਗ ਦਾ, ਡਾਕਟਰ ਸੀਐਮਓ ਸਾਹਿਬ ਦਾ, ਐਸਐਮਓ ਸਾਹਿਬ ਦਾ ਤੇ ਡਾਕਟਰ ਏਕਤਾ ਦਾ ਸਪੈਸ਼ਲ, ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਦਾ, ਹਨੂੰਮਾਨ ਮੰਦਿਰ ਕਮੇਟੀ ਦਾ ਔਰ ਸਾਰੇ ਇੱਥੇ ਜਿਹੜੇ ਮੇਰੀਆਂ ਮਾਤਾਵਾਂ ਭੈਣਾਂ ਆਈਆਂ ਉਹਨਾਂ ਦਾ। ਤੇ ਹੁਣ ਮੈਂ ਜ਼ਿਆਦਾ ਨਹੀਂ ਬੋਲਾਂਗਾ ਕਿਉਂਕਿ ਅਸੀਂ ਸ਼ਰਤ ਰੱਖੀ ਸੀ ਕਿ ਇਸ ਕਮਰੇ ਦੇ ਵਿੱਚ ਸਿਰਫ ਮਾਤਾਵਾਂ ਤੇ ਡਾਕਟਰ ਜਾਂ ਮੇਰੇ ਭੈਣਾਂ ਹੀ ਹੋਣਗੀਆਂ। ਤੇ ਹੁਣ ਡਾਕਟਰ ਸਾਹਿਬ ਇਹਨਾਂ ਤੁਹਾਡੇ ਰੂਬਰੂ ਹੋਣਗੇ ਅਤੇ ਤੁਹਾਨੂੰ ਜਿਹੜੀਆਂ ਸਿਹਤ ਸੰਭਾਲ ਬਾਰੇ ਜਾਣਕਾਰੀ ਦੇਣਗੇ ਅਤੇ ਉਸ ਤੋਂ
ਹਾਂਜੀ, ਨਮਸਕਾਰ ਮੈਡਮ।
ਨਮਸਕਾਰ ਜੀ।
ਜਿਹੜਾ ਇਹ ਕੈਂਪ ਲੱਗਿਆ ਆਪਣਾ ਮਹੱਲਾ ਸੁਧਾਰ ਜਾਗਰੂਕ ਸਿਹਤ ਸੰਭਾਲ, ਕੀ ਕਹਿਣਾ ਚਾਹੁੰਦੇ ਹੋ ਬਠਿੰਡੇ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ thank you ਕਹਿਣਾ ਚਾਹੁੰਦੀ ਹਾਂ ਮੁਹੱਲਾ ਵਾਸੀਆਂ ਦਾ ਜਿਹੜੇ ਇੱਥੇ ਆਏ। ਮੈਂ ਸਵੈ ਸੇਵਾ ਮੁਹੱਲਾ ਸੁਧਾਰ ਕਮੇਟੀ ਦਾ ਅਤੇ ਸੰਵਾਦ ਗਰੁੱਪ ਮੈਂਬਰਸ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜਾ ਇਹਨਾਂ ਨੇ ਮੈਨੂੰ ਇੰਨੇ ਆਦਰ ਮਾਣ ਨਾਲ ਇੱਥੇ ਬੁਲਾਇਆ, ਮੈਨੂੰ ਮੌਕਾ ਦਿੱਤਾ ਆਪਣੀ ਗੱਲ ਰੱਖਣ ਦਾ, ਆਪਣੇ ਵਿਚਾਰ ਰੱਖਣ ਦਾ। ਅਤੇ ਮੈਨੂੰ ਲੱਗਦਾ ਹੈ ਕਿ ਇਸ ਗਰੁੱਪ ਵੱਲੋਂ, ਕਮੇਟੀ ਦੇ ਮੈਂਬਰਸ ਵੱਲੋਂ ਇਹ ਬਹੁਤ ਵਧੀਆ ਇੱਕ ਇਨੀਸ਼ੀਏਟਿਵ ਹੈ ਅਤੇ ਜਿੱਥੇ ਉਹਨਾਂ ਨੇ ਪ੍ਰਾਈਮਰੀਲੀ ਫੋਕਸ ਕੀਤਾ ਹੈ ਸਾਡੀ ਫੀਮੇਲ ਪੋਪੂਲੇਸ਼ਨ ਅਤੇ ਔਰਤਾਂ ਲਈ, ਉਹਨਾਂ ਦੀ ਸਿਹਤ ਲਈ। ਅਤੇ ਇਸ 'ਚ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਵੀ ਪ੍ਰਾਇਮਰੀ ਪ੍ਰੀਵੈਂਸ਼ਨ ਦੇ ਉੱਤੇ ਉਹਨਾਂ ਨੇ ਫੋਕਸ ਰੱਖਿਆ ਵੀ ਘਰ 'ਚ ਘਰੇਲੂ ਨੁਸਖੇ, ਡਾਈਟ, ਐਕਸਰਸਾਈਜ਼ ਜਾਂ ਆਪਣੇ ਲੈਵਲ 'ਤੇ ਉਹ ਕੀ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਸਿਹਤ ਵਿੱਚ ਸੁਧਾਰ ਆ ਸਕੇ ਅਤੇ ਵੀ ਉਹ ਬਿਮਾਰੀਆਂ ਤੋਂ ਕਿਵੇਂ ਬਚੇ ਰਹਿਣ।
ਕਿਹੜੀ ਕਿਹੜੀ ਤੁਸੀਂ ਗੈਨੀ ਦੇ?
ਹਾਂਜੀ।
ਮਤਲਬ ਲੇਡੀਜ਼ ਦੀ ਗੈਨੀ ਦੀ ਕੋਈ ਉਸ ਲਈ ਜਾਗਰੂਕ।
ਹਾਂਜੀ, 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 ਤਾਂ ਹਾਂਜੀ, ਵੀ ਮੇਰਾ ਅੱਜ ਦਾ ਇੱਥੇ ਜਿਹੜਾ ਹੈਗਾ ਮੇਰਾ ਵਿਚਾਰ ਰੱਖਣ ਦਾ, ਉਹਦੇ ਵਿੱਚ ਮੈਂ ਹੁਣ ਤੱਕ ਤਾਂ 15-20 ਪੇਸ਼ੈਂਟ ਦੇਖ ਚੁੱਕੀ ਹਾਂ ਅਤੇ ਹਜੇ ਹੋਰ ਵੀ ਸੀਗੇ, ਪਰ ਉਹ ਕਹਿੰਦੇ ਵੀ ਸਟਾਰਟ ਕਰਨਾ ਤਾਂ।
ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ? ਰਹੀਜਾ ਸਾਹਿਬ, ਅੱਜ ਜਿਹੜਾ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ, ਕੈਂਪ ਲੱਗਿਆ, ਇਸ ਦਾ ਸਾਰਾ ਜਿਹੜਾ ਅਸੀਂ ਸਿਹਰਾ ਦਿੰਦੇ ਹਾਂ, ਸਾਡੀ ਜਿਹੜੀ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਹੈ, ਉਹ ਸ਼ੁਰੂ ਤੋਂ ਹੀ, ਜਦ ਤੋਂ ਇਹਦੀ ਖੋਜ ਹੋਈ ਹੈ, 2020 ਦੇ ਵਿੱਚ ਇਹ ਬਣਾਈ ਗਈ ਸੀਗੀ, ਉਦੋਂ ਤੋਂ ਹੀ ਮਹੱਲੇ ਦੀ ਸੇਵਾ ਜਾਂ ਸ਼ਹਿਰ ਦੀ ਸੇਵਾ ਦੇ ਲਈ ਇਹ ਤਤਪਰ ਹੈ। ਤਾਂ ਅਸੀਂ ਪਹਿਲਾਂ ਵੀ ਇੱਕ ਕੈਂਪ ਲਗਾਇਆ ਸੀ, ਜਨਰਲ ਕੈਂਪ ਲਗਾਇਆ ਸੀ, ਇਸੇ ਸ਼੍ਰੀ ਹਨੂੰਮਾਨ ਮੰਦਿਰ ਦੇ ਵਿੱਚ ਲਗਾਇਆ ਸੀ, ਜਿਸ ਦੇ ਵਿੱਚ ਹਨੂੰਮਾਨ ਮੰਦਿਰ ਕਮੇਟੀ ਨੇ ਵੀ ਸਾਡਾ ਸਾਥ ਦਿੱਤਾ।
ਤਾਂ ਅਸੀਂ ਬਹੁਤ ਜਗ੍ਹਾ ਬਹੁਤ ਚੀਜ਼ਾਂ ਦੇ ਕੈਂਪ ਲਗਾ ਚੁੱਕੇ ਹਾਂ। ਤਾਂ ਅਸੀਂ ਉਸੇ ਲੜੀ ਤਹਿਤ ਅਸੀਂ ਸੋਚਿਆ ਕਿਉਂ ਨਾ ਅਸੀਂ ਮਾਤਾਵਾਂ ਭੈਣਾਂ ਲਈ ਸ਼ਹਿਰ ਦੀਆਂ ਜਾਂ ਮੁਹੱਲੇ ਦੀਆਂ ਉਹਨਾਂ ਲਈ ਲਗਾਈਏ, ਕਿਉਂਕਿ ਜਿਹੜੀਆਂ ਲੇਡੀਜ਼ ਦੀਆਂ ਸਿਹਤ ਸਮੱਸਿਆਵਾਂ ਨੇ ਜਾਂ ਅਡੋਲੋਸੈਂਟ ਏਜ ਦੇ ਵਿੱਚ ਜਾਂ ਸਮੱਸਿਆਵਾਂ ਆਉਂਦੀਆਂ ਨੇ, ਲਾਈਕ ਪੀਰੀਅਡਸ ਦੀਆਂ, ਮੈਨੋਪੋਜ਼ ਦੀਆਂ, ਬ੍ਰੈਸਟ ਫੀਡਿੰਗ ਦੀਆਂ, ਤਾਂ ਅਸੀਂ ਇਹ ਸੋਚਿਆ ਕਿ ਇਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਨੀ ਜ਼ਰੂਰੀ ਸੀਗੀ। ਤਾਂ ਅਸੀਂ ਸੋਚਿਆ ਕਿ ਇੱਕ ਅਸੀਂ ਬੰਦ ਕਮਰੇ ਦੇ ਵਿੱਚ, ਹਨੂੰਮਾਨ ਮੰਦਿਰ ਦਾ ਹਾਲ ਬੰਦ ਹੋਏਗਾ, ਉੱਥੇ ਕੋਈ ਵੀ ਜਿਹੜਾ ਹੈਗਾ ਜੈਂਟਲਮੈਨ ਅਵੇਲੇਬਲ ਨਹੀਂ ਹੋਏਗਾ, ਸਿਰਫ ਲੇਡੀਜ਼ ਡਾਕਟਰ ਸਾਹਿਬ ਨਾਲ ਗੱਲ ਕਰਨਗੇ। ਉਸੇ ਲੜੀ ਤਹਿਤ ਅਸੀਂ ਨੇ ਸੀਐਮਓ ਸਾਹਿਬ ਨਾਲ ਗੱਲ ਕੀਤੀ, ਐਸਐਮਓ ਸਾਹਿਬ ਨਾਲ ਕੀਤੀ। ਉਹਨਾਂ ਨੇ ਬੜਾ ਹੀ ਹੁਲਾਰਾ ਦਿੱਤਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਯੂਨੀਕ ਜਿਹੜਾ ਹੈਗਾ ਕੈਂਪ ਹੋਏਗਾ। ਤਾਂ ਉਹਨਾਂ ਨੇ ਡਾਕਟਰ ਏਕਤਾ ਨਾਲ ਸਾਡੀ ਗੱਲ ਕਰਾਈ। ਡਾਕਟਰ ਏਕਤਾ ਨੇ ਵੀ ਪਹਿਲੇ ਸਾਹ ਦੇ ਵਿੱਚ ਸਾਨੂੰ ਹਾਂ ਕੀਤੀ ਕਿ ਮੈਂ ਇਸ ਤਰ੍ਹਾਂ ਦੇ ਕੈਂਪ ਦੇ ਵਿੱਚ ਖੁਦ ਆਉਣਾ ਚਾਹੁੰਦੀ ਹਾਂ ਔਰ ਆਰਗੇਨਾਈਜ਼ ਕਰਨਾ ਚਾਹੁੰਦੀ ਹਾਂ। ਤਾਂ ਅੱਜ ਉਹ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਿਹਤ ਵਿਭਾਗ ਦਾ ਧੰਨਵਾਦ ਕਰਦੇ ਹਾਂ ਅਸੀਂ, ਐਡਮਿਨਿਸਟ੍ਰੇਸ਼ਨ ਦਾ, ਐਸਡੀਐਮ ਸਾਹਿਬ ਦਾ ਵੀ, ਉਹਨਾਂ ਨੇ ਵੀ ਅਵੇਅਰਨੈਸ ਕੀਤੀ, ਜੱਸੀ ਸੋਹੀਆਂ ਵਾਲਾ ਜੀ ਦਾ ਵੀ, ਤੇ ਬਾਕੀ ਸਾਡੇ ਨਾਲ ਐਡਵੋਕੇਟ ਧੀਰਜ ਜੀ ਹੈ, ਬੱਬੂ ਜੀ ਹੈ, ਪੰਡਿਤ ਜੀ ਹੈ, ਇਹ ਸਾਰਿਆਂ ਨੇ ਮਤਲਬ ਜੋ ਸਵੈ ਸੇਵਾ ਸੁਧਾਰ ਕਮੇਟੀ ਦੇ ਥੰਬ ਨੇ ਜੀ, ਤੇ ਇਹਨਾਂ ਦੇ ਸਹਾਰੇ ਅਸੀਂ ਚੱਲ ਰਹੇ ਹਾਂ ਔਰ ਅਸੀਂ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਾਂਗੇ ਜੀ।
ਹੋਰ ਇੱਕ ਰੇਜਾ ਸਾਹਿਬ, ਹੋਰ ਚੀਜ਼ ਦੇਖੀ ਹੈ ਮੈਂ ਤੁਹਾਡੇ, ਜਿਵੇਂ ਆਮ ਕੈਂਪ ਲੱਗਦੇ ਨੇ ਨਾਭੇ 'ਚ, ਸ਼ਹਿਰ 'ਚ ਜਾਂ ਕਿਤੇ ਵੀ ਲੱਗਦੇ, ਉਹਦੇ ਪ੍ਰਧਾਨ ਹੁੰਦੇ ਨੇ। ਪਰ ਤੁਹਾਡੇ ਕੈਂਪ 'ਚ ਮੈਨੂੰ ਕੋਈ ਪ੍ਰਧਾਨ ਨਹੀਂ ਟੱਕਰਿਆ।
ਸਰ, ਦੇਖੋ, ਸਾਡੀ ਜਿਹੜੀ ਸੰਸਥਾ ਜਦੋਂ ਬਣੀ ਸੀ, ਅਸੀਂ ਨੇ ਇਹੀ ਮਤਾ ਪਾਇਆ ਸੀਗਾ ਕਿ ਇਸ ਦੇ ਵਿੱਚ ਕੋਈ ਵੀ ਪ੍ਰਧਾਨ ਨਹੀਂ ਹੋਏਗਾ, ਹਰ ਇੱਕ ਬੰਦਾ ਮੈਂਬਰ ਹੋਏਗਾ। ਠੀਕ ਹੈ, ਮੈਂਬਰ ਅਸੀਂ ਔਰ ਸਵੈ ਸੇਵਾ ਲਈ ਹੋਏਗਾ। ਸੰਸਥਾ ਦਾ ਨਾਮ ਹੀ ਖੁਦ ਬੋਲਦਾ ਹੈ ਕਿ ਸਵੈ ਸੇਵਾ, ਅਸੀਂ ਖੁਦ ਦੀ ਸੇਵਾ ਆਪ ਕਰਨੀ ਹੈ, ਕਿਉਂਕਿ ਸਾਨੂੰ ਜਿਹੜੇ ਨੇਤਾ ਨੇ ਜਾਂ
ਕੈਂਪ ਲੱਗਦੇ ਨੇ ਕਿਸੇ ਵੀ ਤਰ੍ਹਾਂ ਦੇ, ਉੱਥੇ ਆਹ ਪ੍ਰਧਾਨ ਹੈ ਜੀ ਆਹ, ਤਾਂ ਤੁਸੀਂ ਵੀ ਇੱਕ ਰੱਖਿਆ ਹੋਇਆ ਵੀ ਅਸੀਂ ਕੋਈ ਵੀ ਪ੍ਰਧਾਨ ਗਿਆ ਚੱਕਰ ਹੈ ਨਹੀਂ।
ਸਰ, ਅਸੀਂ ਕੋਈ ਸਟੇਜ ਨਹੀਂ ਲਗਾਈ, ਕਿਸੇ ਨੂੰ ਵੀ ਅਸੀਂ ਚੀਫ ਗੈਸਟ ਨਹੀਂ ਬੁਲਾਇਆ, ਕਿਉਂਕਿ ਸਾਡੇ ਲਈ ਚੀਫ ਗੈਸਟ ਸਾਡੀਆਂ ਮਾਤਾਵਾਂ, ਸਾਡੇ ਮੁਹੱਲਾ ਵਾਸੀ ਨੇ ਔਰ ਉੱਥੇ ਜਿਹੜੀਆਂ ਮਾਤਾਵਾਂ ਬੈਠੀਆਂ ਨੇ, ਉਹੀ ਸਾਡੀਆਂ ਚੀਫ ਗੈਸਟ ਨੇ, ਕਿਉਂਕਿ ਅਸੀਂ ਆਪਣਾ ਜਿਹੜਾ ਕੰਸੰਟਰੇਸ਼ਨ ਹੈ, ਜਿਹੜਾ ਪੂਰਾ ਧਿਆਨ ਹੈ, ਉਹਨਾਂ 'ਤੇ ਰੱਖਣਾ, ਉਹਨਾਂ ਦੀ ਸਿਹਤ 'ਤੇ ਰੱਖਣਾ ਚਾਹੁੰਦੇ ਹਾਂ, ਕਿਉਂਕਿ ਅੱਜ ਦਾ ਦਿਨ ਉਹਨਾਂ ਦੇ ਲਈ ਹੈ। ਕਿਉਂਕਿ ਇਹ ਵੀ ਤੁਹਾਡੀ ਨੌਲੇਜ ਦੱਸਦਾ ਕਿ ਅਸੀਂ ਇਹ ਕੈਂਪ 4 ਤਰੀਕ ਨੂੰ ਕਿਉਂ ਰੱਖਿਆ, ਕਿਉਂਕਿ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ International Breast Feeding Day ਹੈ, ਤਾਂ ਵੀਕ ਚੱਲ ਰਿਹਾ ਹੈਗਾ, ਤਾਂ ਉਸ ਦੇ ਧਿਆਨ ਵਿੱਚ ਕਿ ਹਾਂ, ਇੱਕ ਉੱਥੋਂ ਸੇਧ ਲੈਂਦੇ ਹੋਏ ਅਸੀਂ ਇਹ ਜਿਹੜਾ ਕੈਂਪ ਨੂੰ ਆਰਗੇਨਾਈਜ਼ ਕੀਤਾ ਤੇ ਬਹੁਤ ਭਰਵਾਂ ਹੁਲਾਰਾ ਮਿਲ ਰਿਹਾ ਹੈਗਾ। ਬਹੁਤ ਸੰਸਥਾਵਾਂ ਨੇ, ਬਹੁਤ ਲੋਕਾਂ ਨੇ ਇਸ ਨੂੰ ਸ਼ੇਅਰ ਵੀ ਕੀਤਾ ਕਿ ਲੋਕ ਭੇਜ ਵੀ ਰਹੇ ਨੇ।
ਮੈਂ ਦੇਖਿਆ ਵੀ 150 ਤੋਂ 200 ਲੇਡੀਜ਼ ਪਹੁੰਚੇ।
ਹਾਂਜੀ ਸਰ, ਹੋਰ ਵੀ ਆਉਣਗੇ ਜੀ, ਕਿਉਂਕਿ ਕੁਛ ਮੁਹੱਲੇ ਵੀ ਸਾਡੇ ਕੁਛ ਪ੍ਰੋਗਰਾਮ ਹੋਣ ਕਰਕੇ ਉਹ ਨਹੀਂ ਆ ਸਕੇ, ਬਟ ਹਾਂ, ਅਸੀਂ ਉਮੀਦ ਕਰਦੇ ਹਾਂ ਆਉਣਗੇ ਔਰ ਜਿੰਨੇ ਆਉਣਗੇ ਡਾਕਟਰ ਸਾਹਿਬ ਉਹਨਾਂ ਨੂੰ ਪੂਰੇ ਤਰੀਕੇ ਨਾਲ ਅਟੈਂਡ ਕਰਨਗੇ। ਤੇ ਅਸੀਂ ਭਵਿੱਖ ਵਿੱਚ ਵੀ ਤੁਹਾਡੇ ਨਾਲ ਵਾਅਦਾ ਕਰ ਰਹੇ ਹਾਂ, ਉਸ ਮੁਹੱਲੇ ਨਾਲ ਵਾਅਦਾ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੈਂਪ ਕੋਈ ਬਜ਼ੁਰਗਾਂ ਲਈ ਸਪੈਸ਼ਲ ਤੌਰ 'ਤੇ ਵੀ ਅਸੀਂ ਲਗਾਵਾਂਗੇ। ਤੇ ਤੁਹਾਡਾ ਵੀ ਇੱਥੇ ਰਣਧੀਰ ਜੀ ਆਉਣ ਲਈ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਡਾ ਜਿਹੜਾ ਮੈਸੇਜ ਹੈ, ਸਾਡੀ ਜਿਹੜੀ ਆਵਾਜ਼ ਹੈ, ਉੱਥੇ ਤੱਕ ਪਹੁੰਚਾਈ ਹੈ। ਅਸੀਂ ਫੇਰ ਤੋਂ ਇੱਕ ਵਾਰ ਐਸਐਮਓ ਸਾਹਿਬ, ਸੀਐਮਓ ਸਾਹਿਬ, ਡਾਕਟਰ ਏਕਤਾ, ਐਡਮਿਨਿਸਟ੍ਰੇਸ਼ਨ, ਐਸਡੀਐਮ ਸਾਹਿਬ ਅਤੇ ਜੱਸੀ ਸੋਹੀਆਂਵਾਲਾ ਜੀ, ਜਿਨ੍ਹਾਂ ਨੇ ਸਾਡੇ ਲਈ ਇੱਕ ਆਵਾਜ਼ ਤੇ ਲੋਕਾਂ ਨੂੰ ਸੁਨੇਹਾ ਦਿੱਤਾ ਤੇ ਸਾਡੀ ਸਵੈ ਸੇਵਾ ਮਤਲਬ, ਔਰ ਅਸੀਂ ਸਪੈਸ਼ਲੀ ਤੌਰ ਤੇ ਸ਼੍ਰੀ ਹਨੂੰਮਾਨ ਮੰਦਿਰ ਕਮੇਟੀ, ਰਾਮਲੀਲਾ ਕਮੇਟੀ ਬਠਿੰਡਿਆ ਮੁਹੱਲਾ ਦਾ ਔਰ ਸ਼ਿਵ ਮੰਦਿਰ ਕਮੇਟੀ ਬਠਿੰਡਿਆ ਮੁਹੱਲਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਗੱਲ 'ਚ ਸਹਿਯੋਗ ਦਿੱਤਾ।